ਪੰਜਾਬ 'ਚ ਵੱਡੀ ਵਾਰਦਾਤ ਵਾਪਰੀ ਹੈ। ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ MLAManjinderSinghLalpura ਦੇ ਨਜ਼ਦੀਕੀ ਰਿਸ਼ਤੇਦਾਰ ਗੁਰਪ੍ਰੀਤ ਸਿੰਘ ਗੋਪੀ ਦਾ ਫਤਿਹਾਬਾਦ ਗੋਇੰਦਵਾਲ ਸਾਹਿਬ ਰੇਲਵੇ ਫਾਟਕ ਨੇੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਹਮਲਾਵਰ ਗੱਡੀ ਦਾ ਪਿੱਛਾ ਕਰਦੇ ਆ ਰਹੇ ਸਨ। ਜਦੋਂ ਗੱਡੀ ਗੋਇੰਦਵਾਲ ਸਾਹਿਬ ਨਜ਼ਦੀਕ ਰੇਲਵੇ ਫਾਟਕ ਬੰਦ ਹੋਣ ਕਾਰਨ ਰੁਕੀ ਤਾਂ ਹਮਲਾਵਰਾਂ ਨੇ ਗੋਲੀਆਂ ਬਰਸਾ ਦਿੱਤੀਆਂ। ਇਸ ਹਮਲੇ ਦੇ ਵਿੱਚ ਗੁਰਪ੍ਰੀਤ ਸਿੰਘ ਗੋਪੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਗੁਰਪ੍ਰੀਤ ਸਿੰਘ ਉਰਫ ਗੋਪੀ ਨਿਵਾਸੀ ਚੋਲਾ ਸਾਹਿਬ, ਜੋ ਅੱਜ ਸਵੇਰੇ ਆਪਣੀ ਕਾਰ ਤੇ ਸਵਾਰ ਹੋ ਕੇ ਕਸਬਾ ਚੋਲਾ ਸਾਹਿਬ ਤੋਂ ਸ਼੍ਰੀ ਗੋਇੰਦਵਾਲ ਸਾਹਿਬ ਲਈ ਰਵਾਨਾ ਹੋਏ ਸਨ। ਜਦੋਂ ਗੁਰਪ੍ਰੀਤ ਸਿੰਘ ਦੀ ਕਾਰ ਫਤਿਹਾਬਾਦ ਰੇਲਵੇ ਫਾਟਕ ਦੇ ਨਜ਼ਦੀਕ ਪਹੁੰਚੀ ਤਾਂ ਫਾਟਕ ਬੰਦ ਮਿਲਿਆ। ਇਸੇ ਦੌਰਾਨ ਇੱਕ ਸਵਿਫਟ ਕਾਰ ਦੇ ਵਿੱਚ ਸਵਾਰ ਹਮਲਾਵਰ ਉਸ ਦਾ ਪਹਿਲਾਂ ਹੀ ਪਿੱਛਾ ਕਰਦੇ ਆ ਰਹੇ ਸਨ, ਜਿਨ੍ਹਾਂ ਨੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਹਮਲਾਵਰ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਇਸ ਵਾਰਦਾਤ ਤੋਂ ਬਾਅਦ ਹੁਣ ਪੁਲਿਸ ਸਖਤੀ ਦੇ ਵਿੱਚ ਹੈ ਤੇ ਕਾਰਵਾਈ ਵਿੱਢ ਦਿੱਤੀ ਗਈ ਹੈ।
ਤਰੀਕੇ ਚੱਲੇ ਕਪੂਰਥਲੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਸਾਨੂੰ ਇਕੱਠੇ ਜਾਂਦੇ ਤਰੀਕੇ।
ਕੌਣ ਕੌਣ ਜਾਂਦਾ ਜੀ?
ਬੇਟਾ ਮੇਰਾ ਨਾਲ ਜਾਂਦਾ ਤਰੀਕੇ।
ਕੀ ਨਾਮ ਬੇਟੇ ਦਾ?
ਬੇਟੇ ਦਾ ਨਾਮ ਨਿਸ਼ਾਨ ਸਿੰਘ ਹੈ।
ਬੇਟਾ ਵੀ ਨਾਲ ਸੀ ਅੱਜ?
ਉੱਥੇ ਇਕੱਠੇ ਹੋਣਾ ਸੀ ਅਜੇ ਗੋਇੰਦਵਾਲ।
ਅੱਛਾ।
ਇਹਨੂੰ ਤੇ ਇੱਥੇ ਵਿਚਾਰੇ ਨੂੰ ਫਾਟਕ ਤੇ ਘੇਰ ਲਿਆ ਵਾ, ਇਹਨੂੰ ਫਾਟਕ ਤੇ ਘੇਰ ਲਿਆ ਵਿਚਾਰੇ ਨੂੰ।
ਕੀ ਦੱਸਦੇ, ਫਾਟਕ ਬੰਦ ਹੀ?
ਦੱਸਣ ਚੱਲ ਕੇ ਉੱਥੇ ਵੀ ਉਹ ਤਰੀਕੋਂ ਵੀ ਦੱਸਣਗੇ ਉੱਥੇ, ਫੇਰ ਹੀ ਉਹਨਾਂ ਜਾਣ ਕੇ ਤਰੀਕੇ ਨਹੀਂ ਆਏ।
ਤੇ ਤਰੀਕਾ ਦੀ
ਮੈਂ ਫੋਨ ਲਾਇਆ ਤਾਂ ਉਹਨੇ ਮੈਨੂੰ ਇੱਦਾਂ ਦੱਸਿਆ ਵੀ ਗੋਪੀ ਨੂੰ ਗੋਲੀਆਂ ਮਾਰ ਗਏ ਆ।
ਤਰੀਕਾ ਦੀ ਪੈਂਦੀ ਸੀ?
ਤਰੀਕ ਉਦੋਂ ਦਾ ਬ੍ਰਹਮਪੁਰੀਏ ਨੇ ਇਹਨਾਂ ਤੇ ਕੇਸ ਪਾਇਆ, 7 ਸਾਲ ਹੋ ਗਏ ਤਰੀਕੇ ਜਾਂਦਿਆਂ ਨੂੰ, ਕਿਸੇ ਨੂੰ ਭੇਤ ਹੋਊਗਾ।
ਤੇ ਕਿੱਥੋਂ ਦਾ ਮੁੰਡਾ ਹੈ?
ਗੋਪੀ, ਗੋਪੀ ਚੋਲੇ ਦਾ ਵਾ। ਹੋਰ ਨਹੀਂ ਮੈਨੂੰ ਪਤਾ ਵੀਰੋ ਕੋਈ ਵੀ। ਮੈਂ ਤਾਂ ਵੇਖਣਾ ਹੀ ਮੇਰੇ ਕੋਲ ਰਿਹਾ ਨਹੀਂ ਗਿਆ।
ਠੀਕ।
ਕਿੰਨੇ ਆਉਣਾ ਜੀ? ਨਹੀਂ, ਉਹਨਾਂ ਵੱਖਰੀ ਕਰ ਲਾਂਗੇ ਨਾ ਅਸੀਂ ਨਾਲ।
ਕਰ ਲੈਣੇ ਉਹਦੀ ਵੀ।
ਇੱਧਰ ਕਰੋ। ਅੱਛਾ ਬਾਬਾ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ।
ਇਹ ਮੁੰਡਾ ਕੌਣ ਸੀ?
ਇਹ ਭਰਾ ਹੀ ਸਾਡਾ ਜੀ ਚੋਲਾ ਸਾਹਿਬ ਤੋਂ ਗੁਰਪ੍ਰੀਤ ਸਿੰਘ।
ਕਿੱਥੇ ਚੱਲੇ ਸੀ ਇਹ, ਕੀ ਗੱਲਬਾਤ ਹੋਈ ਹੈ?
ਇਹ ਸੁਲਤਾਨਪੁਰ ਸਾਹਿਬ ਤਰੀਕ ਹੀ ਇਹਦੀ ਤੇ ਤਰੀਕ ਤੇ ਜਾਣ ਲੱਗਾ ਸੀ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਵੀ ਕਿਸ ਤਰ੍ਹਾਂ ਪਤਾ ਲੱਗਾ ਜੀ ਇਹ?
ਸਾਨੂੰ ਤੇ ਪਿੱਛੇ ਇੱਥੋਂ ਜਦੋਂ ਫੋਨ ਗਿਆ, ਮੈਨੂੰ ਤੇ ਚੋਲਾ ਸਾਹਿਬ ਵੀਰਾਂ ਦਾ ਫੋਨ ਆਇਆ ਸੀ ਵੀ ਆਹ ਗੱਲ ਹੋਈ ਤੇ ਉੱਥੇ ਆ।
ਬਾਬਾ ਜੀ, ਤੁਹਾਨੂੰ ਕੀ ਲੱਗਦਾ ਵੀ ਕਿਵੇਂ ਕਤਲ ਕਿਉਂ ਕੀਤਾ ਗਿਆ ਜੀ?
ਡਏ ਆ ਮੁਲਾਜ਼ਮ ਕਰਨ ਡਏ ਆ ਕੁਝ, ਇਹ ਐਡੀ ਛੇਤੀ ਨਹੀਂ ਕੋਈ ਕਹਿ ਸਕਦੇ, ਬਾਕੀ ਕੁਝ ਤਿਆਂ ਨਿਕਲਣਗੀਆਂ ਜ਼ਰੂਰ।
ਕੋਈ ਇਹਨੂੰ ਫੋਨ ਫਾਨ ਆਇਆ ਹੋਵੇ ਕਿਤੇ ਪਹਿਲਾਂ ਕੋਈ ਧਮਕੀ ਦਾ ਜਾਂ ਕਿੱਦਾਂ?
ਨਹੀਂ, ਕੋਈ ਇਹੋ ਜੀ ਗੱਲ ਨਹੀਂ। ਬਾਕੀ ਇਹਨਾਂ ਗੁਰਦੁਆਰੇ ਸਾਹਿਬੋਂ ਤੁਰਿਆ ਵਾ, ਹੁਣ ਥੋੜਾ ਆਪਣਾ ਹੀ ਅਜੇ ਥੋੜਾ ਸਮਾਂ ਲੱਗਦਾ ਹੁੰਦਾ, ਫਿਰ ਆਸਤੇ ਆਸਤੇ ਪਰਤਾਂ ਖੁੱਲ ਜਾਂਦੀਆਂ ਹੁੰਦੀਆਂ ਤੇ ਕੋਈ ਟਾਈਮ ਲੱਗੂ, ਪਤਾ ਲੱਗ ਜੂ ਉਦੋਂ।
ਬਾਬੇ, ਤਰੀਕ ਕਾਹਦੀ ਸੀ ਇਹਦੀ?
ਤਰੀਕ ਉੱਥੇ ਸੁਲਤਾਨਪੁਰ ਸਾਹਿਬ ਵੀ ਉਦੋਂ ਕਾਲਜ ਦੇ ਟਾਈਮ ਤੇ ਕੋਈ ਕਾਲਜ ਝਗੜਾ ਝਗੜਾ ਆਇਆ ਸੀ ਤੇ ਉਦੋਂ ਦੀ।
ਲਗਾ ਨਿਸ਼ਾਨਾ ਵੇ ਨਿਸ਼ਾਨਿਆ।
ਅੱਛਾ, ਨਹੀਂ, ਤੁਸੀਂ ਤਰੀਕੇ
ਤੇ ਅਸੀਂ ਇਹ ਗੁਰਦੁਆਰੇ ਮੱਥਾ ਟੇਕ ਕੇ ਉੱਥੋਂ ਗੁਰਦੁਆਰੇ ਮੈਂ ਉਤਰ ਗਿਆ ਤੇ ਮੈਂ ਉੱਥੇ ਗੁਰਦੁਆਰੇ ਹੀ ਪਹਿਲਾਂ ਹੀ, ਤੇ ਮਾਤਾ ਜੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਗੋਪੀ ਕਿੱਧਰ ਕੀ ਕਿੱਥੇ ਗਿਆ ਵਾ? ਆਂਦੀ ਉਹ ਤਰੀਕ ਤੇ ਗਿਆ, ਰੋਟੀ ਪਾਣੀ ਖਾ ਕੇ ਗਿਆ ਵਾ। ਤੇ ਆਂਦੀ ਫੋਨ ਆਇਆ ਇੱਕ ਮੁੰਡੇ ਦਾ ਤੇ ਕਹਿੰਦਾ ਕਿੰਨੇ ਕਿੰਨੇ ਕੁ ਚਿਰ ਨੂੰ ਆਉਣਾ ਸੀ, ਕਿੱਥੇ ਆ? ਤੇ ਆਂਦਾ ਤੂੰ ਤਿਆਰ ਹੁੰਦਾ? ਮੈਂ ਤਿਆਰ ਆ ਜਾ। ਤੇ ਬਾਕੀ ਬਾਅਦ ਇੰਨੀ ਗੱਲ ਹੋਈ ਆ, ਗੋਲੀਆਂ ਮਾਰਤੀਆਂ। ਮੈਂ ਫੋਨ ਕੀਤਾ ਵੀ ਗੋਲੀਆਂ ਮਾਰਤੀਆਂ ਗੋਪੀ ਦੇ ਮਾਤਾ, ਕਿਸੇ ਨੇ ਕੀ ਪਤਾ ਲੱਗਾ ਕਿਦਾਂ ਘਰੋਂ ਗਿਆ? ਆਂਦੀ ਰੋਟੀ ਖਾ ਕੇ ਗੁਰਦੁਆਰੇ ਗਿਆ ਤੇ ਮੱਥਾ ਟੇਕ, ਮੈਂ ਮੱਥਾ ਟੇਕ ਕੇ ਗਿਆ ਗੁਰਦੁਆਰੇ।
ਇਹਦੀ ਕੋਈ ਰੰਜਿਸ਼ ਪੁਰਾਣੀ ਕਿਸੇ ਨਾਲ ਹੋਵੇ?
ਉਹ ਰੰਜਿਸ਼ ਤੇ ਚਲੋ ਮਾੜਾ ਮੋਟਾ ਲੜਾਈ ਝਗੜਾ ਹੁੰਦਾ ਹੀ ਆ, ਇੱਕ ਦੂਜੇ ਨਾਲ ਕੋਈ ਦੁੱਖ ਵੈਰ ਹੁੰਦਾ, ਕੋਈ ਲੜਾਈ ਝਗੜਾ ਕਾਲਜਾਂ ਸਕੂਲਾਂ ਦੇ ਜਿਹੜੇ ਹੁੰਦੇ ਉਹ ਲੜਾਈ ਝਗੜੇ, ਕੋਈ ਨਿੱਜੀ ਕੋਈ ਹੈ ਨਹੀਂ ਵੀ ਕੋਈ ਮਰਨ ਮਰਾਉਣ ਵਾਲਾ ਕੋਈ ਇਹੋ ਜਿਹਾ ਕੋਈ ਚੱਕਰ ਹੀ ਨਹੀਂ ਹੈਗਾ। ਤੇ ਲੜਾਈ ਝਗੜੇ ਮਾੜੇ ਮੋੜ ਹੁੰਦੇ ਆ ਬੰਦਿਆਂ ਦੇ, ਆਮ ਪਿੰਡਾਂ 'ਚ ਹੋ ਜਾਂਦੇ ਆ, ਥੋੜਾ ਵੀ ਕੁੜੀਆ ਬੰਦਾ ਜਾਨੋਂ ਹੀ ਮਾਰ ਦੇਣਾ।
ਤੁਹਾਨੂੰ ਕੀ ਲੱਗਦਾ ਵੀ ਕਿਦਾਂ ਕਿਉਂ ਕਤਲ?
ਇਹ ਹੁਣ ਪਤਾ ਹੀ ਨਹੀਂ, ਹੁਣ ਕਾਨੂੰਨੀ ਕਾਰਵਾਈ ਪੁਲਿਸ ਵੇਖੂਗੀ ਹੁਣ ਕੀ ਗਾੜੀ ਕੈਮਰਾ ਕੁਮਰਾ ਨਾਲ ਜੋ ਵੀ ਕਿੱਦਾਂ ਤੁਹਾਨੂੰ ਪਤਾ ਕਰਨਗੇ।
ਕੋਈ ਧਮਕੀ ਧਮਕੀ ਨਹੀਂ ਹੁੰਦੀ ਸੀ ਪਹਿਲਾਂ ਕੋਈ?
ਨਾ ਕੋਈ ਧਮਕੀ ਨਹੀਂ ਆਈ, ਨਾ ਇਹਨੂੰ ਆਈ ਨਾ ਮੈਨੂੰ ਆਈ। ਅਸੀਂ ਇਕੱਠੇ ਰਹਿੰਦੇ, ਸਾਡੇ ਇਕੱਠੇ ਕੇਸ ਚੱਲਦੇ ਆ, ਕੋਈ ਗੱਲ ਨਹੀਂ ਇਹੋ ਜਿਹੀ ਹੈਗੀ।
ਕੇਸ ਕਾਹਦਾ ਸੀ ਇਹ?
ਇਹ ਕੇਸ ਹੁਣ 307 ਦਾ ਸੁਲਤਾਨਪੁਰ ਝਗੜਾ ਹੋਇਆ ਜਿਹੜਾ ਉਦੋਂ ਗੋਲੀ ਗੋਲੀ ਚੱਲੀ, ਉਹਦੇ ਵਿੱਚ ਤਰੀਕ ਤੇ ਚੱਲਿਆ।
ਅੱਛਾ ਜੀ।
ਇਹ ਇਕੱਲੇ ਜਾ ਰਹੇ ਸੀ ਜੀ?
ਇਹ ਇਕੱਲੇ ਜਾਂਦਾ ਇਹ ਖੇਤੀਬਾੜੀ ਕਰਦਾ ਸੀ, ਦਾ ਕਰਦਾ ਸੀ ਨਾਲ ਆਮ ਪਾਰਟੀ ਦੇ MLA ਦੇ ਨਾਲ ਹੀ ਪੱਕਾ ਰਹਿੰਦਾ ਸੀ ਲਾਲਪੁਰ ਨਾਲ।
ਕੀ ਕੰਮ ਕਰਦਾ ਸੀ ਇਹ ਮੁੰਡਾ? ਅੱਛਾ ਜੀ।